ਉੱਤੋਂ ਪਾਣੀ ਛੱਡਦੇ ਹੋ, ਅਗਲੇ ਪਾਸੇ ਬਰਸਾਤਾਂ ਨਹੀਂ ਹੋ ਰਹੀਆਂ ਹੁੰਦੀਆਂ ਤੇ ਉਹ ਪਾਣੀ ਤੁਹਾਡਾ ਕਵਰ ਹੋ ਜਾਂਦਾ ਆ।
ਹੂੰ ਬਿਲਕੁਲ ਸਰ।
ਹੁਣ ਇੱਥੇ ਸਾਉਣ ਦਾ ਮਹੀਨਾ ਆ, ਅੱਗੇ ਵੀ ਬਰਸਾਤਾਂ ਹੋ ਰਹੀਆਂ ਤੇ ਪਿੱਛੇ ਵੀ ਬਰਸਾਤਾਂ ਹੋ ਰਹੀਆਂ ਨੇ।
ਹੂੰ
ਹੁਣ ਦਿੱਕਤ ਵੱਡੀ ਆ ਜਾਂਦੀ ਹੈ।
ਬਿਲਕੁਲ।
ਇਹ ਸਭ ਤੋਂ ਵੱਡੀ ਫਿਰ ਮਾਰ ਜਦੋਂ ਪੈਂਦੀ ਹੈ, ਭਾਖੜਾ ਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਜਾਂਦਾ ਹੈ, ਕਿਉਂਕਿ ਭਾਖੜਾ ਦੇ ਵਿੱਚ ਬਹੁਤਾ ਜਿਹੜਾ ਪਾਣੀ ਉਹ ਸਤਲੁਜ ਦਾ ਹੈ।
ਹੂੰ ਹੂੰ
ਹੁਣ ਇਹ ਗੱਲ ਕਈਆਂ ਨੂੰ ਬੜੀ ਚੁਭਣੀ ਹੈ ਵੀ ਦਰਿਆ ਜਿਹੜੇ ਪੂਜਨੀਕ ਹੁੰਦੇ ਨੇ, ਦਰਿਆਵਾਂ ਦੇ ਪ੍ਰਤੀ ਇਹ ਸ਼ਬਦਾਵਲੀ ਵਰਤੀ ਜਾ ਰਹੀ ਹੈ।
ਹੂੰ ਹੂੰ ਜੀ ਹੂੰ
ਹੁਣ ਦੇਖੋ ਹਰਪਾਲ ਸਿੰਘ, ਜਿਸ ਬੰਦੇ ਦੇ ਕੋਲ ਮਹੱਲੇ ਵਿੱਚ ਆਪਣਾ ਘਰ ਹੀ ਨਾ ਹੋਵੇ, ਉਹ ਕਿੱਥੇ ਸੌਵੇਗਾ?
ਜੀ ਹੂੰ
ਉਹ ਕਿਸੇ ਗੁਰਦੁਆਰੇ ਸੌਵੇਗਾ, ਕਿਸੇ ਧਰਮਸ਼ਾਲਾ ਵਿੱਚ ਸੌਵੇਗਾ, ਕਿਤੇ ਇੱਧਰ ਪੈ ਗਿਆ, ਕਿਤੇ ਉੱਧਰ ਪੈ ਗਿਆ, ਕਿਤੇ ਫਲਾਣੀ ਗਲੀ ਦੇ ਵਿੱਚ ਪੈ ਗਿਆ।
ਦਰਿਆ ਦੀ ਮਾਲਕੀ ਕਿੱਥੇ ਹੈ? ਬਿਲਕੁਲ
ਦਰਿਆ ਦੀ ਮਾਲਕੀ ਹੈ ਨਹੀਂ। ਇਹਨੂੰ ਕਿੱਥੋਂ ਕਿੱਥੋਂ ਡੂੰਘਾ ਕੀਤਾ ਜਾਵੇਗਾ?
ਬਿਲਕੁਲ ਜੀ
ਜਿੱਥੇ ਦਰਾਂ ਦੇ ਵਿੱਚ ਅਗਲੇ ਪਾਸੇ ਰੇਤ ਆ ਚੁੱਕੀ ਹੈ ਜਾਂ ਹੋਰ ਮਿੱਟੀ ਆ ਚੁੱਕੀ, ਉਹਨੂੰ ਪਾਸੇ ਕੀਤਾ ਜਾਵੇ।
ਜੀ
ਮੈਂ ਦਾਅਵੇ ਨਾਲ ਆਖਣ ਨੂੰ ਤਿਆਰ ਹਾਂ, ਦਰਿਆ ਨੂੰ ਮਾਲਕ ਬਣਾ ਦਿਓ, ਲੋਕਾਂ ਨੂੰ ਮੁਆਵਜ਼ਾ ਦੇ ਕੇ ਇੱਕ ਪਾਸੇ ਕਰ ਦਿਓ, ਰੌਲਾ ਮੁੱਕ ਜਾਏਗਾ, ਦਰਿਆ ਆਪਣੀ ਸੀਮਾ ਦੇ ਵਿੱਚ ਵਗੇਗਾ।
ਹੂੰ ਜੀ ਹੂੰ ਹੂੰ ਹੂੰ
ਹੁਣ ਦਾ ਪ੍ਰਬੰਧ ਕਰਦੇ ਸੰਤਾਲੀ ਤੋਂ ਲੈ ਕੇ ਹੁਣ ਤੱਕ ਯਾਰ ਤੁਹਾਡੇ ਕੋਲ ਪਾਣੀ ਨਹੀਂ ਮੈਨੇਜ ਹੋ ਰਿਹਾ।
ਬਿਲਕੁਲ ਜੀ। ਤੇ ਮੈਨੇਜਮੈਂਟ ਬੋਰਡ ਦੀ ਵੀ ਆਪਾਂ ਗੱਲ ਕਰ ਲਈਏ, ਜਿਵੇਂ ਤੁਸੀਂ ਗੱਲ ਕੀਤੀ ਵੀ ਉਹ ਖਤਰੇ ਦਾ ਨਿਸ਼ਾਨ ਵੇਖਦੇ ਰਹਿੰਦੇ ਨੇ, ਜੇ ਥੋੜਾ ਥੋੜਾ ਪਾਣੀ ਰਿਲੀਜ਼ ਕੀਤਾ ਜਾਵੇ।
ਹੂੰ
ਅੱਜ ਹੁਣ ਵੇਖੋ, ਕੱਲ ਚਾਲੀ ਹਜ਼ਾਰ ਕਿਊਸਕ ਛੱਡਿਆ, ਅੱਜ ਫਿਰ ਸੱਠ ਹਜ਼ਾਰ ਕਿਊਸਕ ਪਾਣੀ ਛੱਡਤਾ, ਇਹਦੇ ਫਿਰ ਲੋਕਾਂ ਦੀਆਂ ਮਾਲਕੀਆਂ ਜੀ ਚੱਲਣਗੇ ਦਰਿਆ ਫਿਰ।
ਹੂੰ ਹੁਣ ਤੱਕ ਦੇ ਪ੍ਰਬੰਧ ਕੀ ਨੇ ਵੀ ਤੁਸੀਂ ਦੱਸੋ?
ਹੂੰ
ਵਿਦੇਸ਼ਾਂ ਵਿੱਚ ਮੀਂਹ ਨਹੀਂ ਪੈਂਦਾ, ਵਿਦੇਸ਼ਾਂ ਦੇ ਵਿੱਚ ਦਰਿਆ ਨਹੀਂ ਚੜ ਜਾਂਦੇ, ਠੀਕ ਹੈ, ਉਹ ਲੋਕ ਸੜਕਾਂ ਤੇ ਆ ਜਾਂਦੇ ਨੇ, ਮਰ ਮੁੱਕ ਜਾਂਦੇ।
ਬਹੁਤ ਜ਼ਿਆਦਾ ਸੋਚ ਨਾਲੋਂ ਜ਼ਿਆਦਾ ਪੈਂਦਾ ਜੀ। ਹੂੰ ਹੂੰ
ਹਾਂ, ਕਿਤੇ ਕਿਤੇ ਐਸੀ ਸਥਿਤੀ ਬਣਦੀ ਵੀ ਹੈ, ਮੈਂ ਇਹ ਨਹੀਂ ਕਹਿ ਸਕਦਾ ਨਹੀਂ ਬਣਦੀ।
ਜੀ ਬਿਲਕੁਲ ਬਿਲਕੁਲ
ਪਿੱਛੇ ਜੇ ਫਿਲੀਪੀਨ ਦੇ ਵਿੱਚ ਬਣੀ ਹੈ, ਉਹਦੇ ਸਿੱਖ ਆਬਾਦੀ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਲੰਗਰ ਲਾਇਆ, ਪ੍ਰਬੰਧ ਕੀਤੇ ਹੈ।
ਜੀ ਜੀ।
ਮੈਂ ਕਹਿੰਦਾ ਸਾਡਾ ਇਲਾਕਾ ਹਰ ਸਾਲ ਹੀ ਮਰਦਾ ਹੈ।
ਇੱਥੇ ਖੜ ਕੇ ਕਹਿੰਦੇ ਜੀ ਪਾਕਿਸਤਾਨ ਨੂੰ ਪਾਣੀ ਛੱਡਿਆ, ਪਾਕਿਸਤਾਨ ਇਹ ਤੋਂ ਸੱਤਰ ਕਿਲੋਮੀਟਰ ਆ ਜੀ, ਸੱਤਰ ਕਿਲੋਮੀਟਰ ਦੇ ਘੇਰੇ ਸੱਤਰ ਅੱਸੀ ਪਿੰਡ ਆਉਂਦੇ ਨੇ।
ਹੂੰ ਹੂੰ ਮੈਂ ਕਹਿੰਦਾ ਸੱਤਰ ਵੀ ਕਿਉਂ, ਵੱਧ ਪਿੰਡ ਆ ਜਾਂਦੇ ਆ, ਇਸ ਤੋਂ ਵੱਧ ਪਿੰਡ ਆ ਜਾਂਦੇ ਆ।
ਹੂੰ ਬਿਲਕੁਲ ਜੀ।
ਉਹ ਹੁਣ ਭੇਤੀ ਹੋ ਗਏ, ਉਹਨਾਂ ਨੂੰ ਪਤਾ ਵੀ ਪਾਣੀ ਆਉਣਾ, ਸਰਕਾਰਾਂ ਨੇ ਦੇਣਾ ਕੁਛ ਨਹੀਂ, ਉਹ ਤਾਂ ਰੱਬ ਦਾ ਭਾਣਾ ਮੰਨ ਲਿਆ।
ਕੱਲ ਮੱਝਾਂ ਰੁੜ ਗਈਆਂ ਕਿ
ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਕੋਲ ਬਾਪੂ ਜੀ ਆਜ਼ਾਦੀ ਹੈ, ਉਹ ਕਹਿੰਦਾ ਬਈ ਸਾਡੇ ਵਾਸਤੇ ਤੇ ਕੋਈ ਆਜ਼ਾਦੀ ਨਹੀਂ, ਪਤਾ ਨਹੀਂ ਪਾਣੀ ਕਦੋਂ ਆ ਜਾਣਾ, ਸਾਡੀ ਤੇ ਬਰਬਾਦੀ ਆ ਇਸ ਸਾਲ।
ਸਰਕਾਰ ਹੂੰ ਸਾਡੀ ਤੇ ਬਰਬਾਦੀ ਆ ਇਸ ਸਾਲ ਹੁੰਦੀ।
ਛੋਟੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਬਰਸਾਤਾਂ ਦਾ ਮੌਸਮ ਹੈ ਔਰ ਹਰੀਕੇ ਪੱਤਣ ਦੇ ਉੱਪਰ ਖੜੇ ਹਾਂ ਔਰ ਦਰ ਸਾਰੇ ਲਗਭਗ ਚੱਕ ਦਿੱਤੇ ਗਏ ਨੇ। ਇੱਥੇ ਤੁਸੀਂ ਵੇਖ ਸਕਦੇ ਲੋਕਾਂ ਦੀਆਂ ਮਾਲਕੀਆਂ ਦੇ ਵਿੱਚ ਦਸ ਦਸ ਫੁੱਟ ਪਾਣੀ ਚੱਲ ਰਿਹਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸਿੱਖ ਕੌਮ ਦੇ ਵਿਦਵਾਨ ਭਾਈ ਹਰਪ੍ਰੀਤ ਸਿੰਘ ਜੀ ਮਖੂ। ਸਭ ਤੋਂ ਪਹਿਲਾਂ ਵੀਰ ਜੀ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਹਾਡੇ ਅਦਾਰੇ ਦਾ ਵੀ ਧੰਨਵਾਦ।
ਕਿਵੇਂ ਵੇਖਦੇ ਵੀਰ ਜੀ, ਆਏ ਸਾਲ ਲੋਕਾਂ ਦੀਆਂ ਮਾਲਕੀਆਂ 'ਚੋਂ ਪਾਣੀ ਵਗਦਾ ਔਰ ਸਰਕਾਰ ਇਹ ਕਹਿ ਦਿੰਦੀ ਕੋਈ ਗੱਲ ਨਹੀਂ ਜੀ, ਤੁਹਾਨੂੰ ਕੁਕੜੀਆਂ ਦੇ ਵੀ ਪੈਸੇ ਮਿਲਣਗੇ, ਤੁਹਾਨੂੰ ਬੱਕਰੀਆਂ ਦੇ ਪੈਸੇ ਮਿਲਣਗੇ, ਤੁਹਾਨੂੰ ਮੱਝਾਂ ਦੇ ਵੀ, ਤੁਹਾਡੀਆਂ ਫਸਲਾਂ ਦੇ ਵੀ, ਅੱਧਿਆਂ ਨੂੰ ਮਿਲ ਜਾਂਦੇ, ਅੱਧਿਆਂ ਨੂੰ ਮਿਲਦੇ ਨਹੀਂ। ਆਏ ਸਾਲ ਲੋਕ ਆਪਣੀਆਂ ਜ਼ਮੀਨਾਂ ਪੱਧਰੀਆਂ ਕਰਦੇ ਨੇ ਤੇ ਓਨੇ ਕੁ ਨੂੰ ਪਾਣੀ ਫਿਰ ਸਰਕਾਰਾਂ ਵੱਲੋਂ ਛੱਡ ਦਿੱਤਾ ਜਾਂਦਾ ਹੈ।
ਹਰਪਾਲ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਪਰ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਵੀ ਸਾਡੇ ਜਿਹੜੇ ਦਰਸ਼ਕ ਨੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਨੇ, ਆਪਾਂ ਇਹ ਤੇ ਗੱਲ ਕਰਦੇ ਆ ਵੀ ਪਾਣੀ ਆ ਗਿਆ ਤੇ ਉਸ ਤੋਂ ਬਾਅਦ ਮੁਆਵਜ਼ਾ, ਪਰ ਸਵਾਲ ਇਹ ਆ ਵੀ ਪਾਣੀ ਆਇਆ ਕਿਉਂ?
ਜੀ। ਆਇਆ
ਆਪਾਂ ਥੋੜਾ ਜਿਹਾ ਉਸ ਪਾਸੇ ਲੈ ਕੇ ਚੱਲੀਏ ਵੀ ਬਿਮਾਰੀ ਆਈ ਕਿਉਂ, ਫਿਰ ਆਪਾਂ ਬਿਮਾਰੀ ਦੇ ਇਲਾਜ ਵਾਸਤੇ ਕੀ ਪੁਖਤਾ ਪ੍ਰਬੰਧ ਹੋ ਸਕਦੇ ਨੇ, ਆਪਾਂ ਉਹ ਕਰਦੇ ਆ।
ਜੀ।
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਜਦੋਂ ਪਿੱਛੇ ਬਰਸ ਆ ਜਿਹੜਾ ਹੁਣ ਆਪਾਂ ਸਤਲੁਜ ਦੀ ਗੱਲ ਕਰੀਏ, ਇਹ ਚਾਈਨਾ ਤੋਂ ਸ਼ੁਰੂ ਹੁੰਦਾ ਹੈ, ਕੋਈ ਇੱਥੋਂ ਤੋਂ ਸ਼ੁਰੂ ਹੁੰਦਾ ਨਹੀਂ, ਚਾਈਨਾ ਤੋਂ ਸ਼ੁਰੂ ਹੁੰਦਾ ਆ।
ਜੀ ਜੀ ਬਿਲਕੁਲ ਜੀ।
ਇਹਦੇ ਵਿੱਚ ਸਹਾਇਕ ਨਦੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਨਾਲੇ ਪੈਣੇ ਸ਼ੁਰੂ ਹੋ ਜਾਂਦੇ ਨੇ, ਅੱਗੇ ਦੀ ਅੱਗੇ ਦਰਿਆ ਜਿਹੜਾ ਆ ਉਹ ਬਣਦਾ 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 ਇੱਕ ਵੱਡਾ ਦਰਿਆ ਬਣ ਜਾਂਦਾ ਆ।
ਹੂੰ ਬਿਲਕੁਲ।
ਜਦੋਂ ਪਿੱਛੋਂ ਇਹਦੀ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਛੋਟਾ ਜਿਹਾ ਆ।
ਹੂੰ
ਹੁਣ ਅਸੀਂ ਆਪਣੀਆਂ ਸਹੂਲਤਾਂ ਦੇ ਲਈ ਇਹਨਾਂ ਦੇ ਉੱਪਰ ਡੈਮ ਬਣਾਤੇ।
ਜੀ।
ਉਹਦੇ ਨਾਲ ਅਸੀਂ ਲੋਕਾਂ ਨੂੰ ਇਹ ਗੱਲ ਕਹੀ ਵੀ ਜਿਹੜਾ ਡੈਮ ਬਣਿਆ ਨਾ, ਡੈਮ ਦੇ ਨਾਲ ਜਿਹੜਾ ਪਾਣੀ ਹੈ ਨਾ, ਇਹਨੂੰ ਮੈਨੇਜ ਕੀਤਾ ਜਾਏਗਾ।
ਹੂੰ ਜੀ।
ਡੈਮ ਦੇ ਨਾਲ ਪਾਣੀ ਮੈਨੇਜ ਹੋ ਜਾਏਗਾ ਵੀ ਆਪਾਂ ਕਿੰਨਾ ਨਹਿਰਾਂ ਨੂੰ ਦੇਣਾ ਆ, ਨਹਿਰਾਂ ਜਿਹੜੀਆਂ ਨੇ ਤੁਹਾਡੇ ਖੇਤਾਂ ਤੱਕ ਕਿਵੇਂ ਪਹੁੰਚਦੀਆਂ ਕਰਨੀਆਂ ਨੇ, ਕਿਸ ਸਟੇਟ ਦੇ ਵਿੱਚ ਪਾਣੀ ਹੈ ਨਹੀਂ ਉੱਥੇ ਪਹੁੰਚਦਾ ਕਰਨਾ ਆ।
ਹੂੰ ਜੀ ਬਿਲਕੁਲ ਜੀ।
ਉਸ ਤੋਂ ਇਲਾਵਾ ਇਹਦੇ ਵਿੱਚ ਇਹ ਆ ਜਾਂਦਾ ਵੀ ਜੇ ਪਿੱਛੇ ਬਰਸਾਤਾਂ ਜ਼ਿਆਦੀਆਂ ਹੋ ਜਾਂਦੀਆਂ ਨੇ ਤੇ ਇਹਨੂੰ ਆਪਾਂ ਮੈਨੇਜ ਕਰ ਲਾਂਗੇ।
ਹਾਂਜੀ ਜੀ।
ਵੈਸੇ ਤੇ ਇੱਕ ਛੋਟੀ ਜਿਹੀ ਗੱਲ ਮੈਂ ਕਰਨੀ ਚਾਹੁੰਦਾ ਵੀ ਸਾਡੇ ਦਰਸ਼ਕ ਸਰੋਤੇ ਬੜੇ ਸਿਆਣੇ ਨੇ।
ਹੂੰ
ਦਰਿਆ ਜਿਹੜਾ ਇਹ ਇਹ ਕੁਦਰਤੀ ਪ੍ਰਵਾਹ ਦੇ ਵਿੱਚ ਹੀ ਵਗਦਾ ਹੁੰਦਾ ਸੀ।
ਹੂੰ
ਹੁਣ ਦਰਿਆ ਅੱਜ ਆਪਾਂ ਕਹਿੰਦੇ ਦਰਿਆ 'ਚ ਪਾਣੀ ਆ ਗਿਆ, ਦਰਿਆ ਪਾਣੀਆਂ ਨਾਲ ਹੀ ਸੋਹਣੇ ਲੱਗਦੇ ਆ।
ਹੂੰ
ਜੇ ਦਰਿਆ ਦੇ ਵਿੱਚ ਪਾਣੀ ਨਾ ਹੋਏਗਾ ਤਾਂ ਦਰਿਆ ਕਾਹਦਾ ਰਹਿ ਗਿਆ, ਉਹਦੇ ਪਰ ਸੁੱਕੇ ਛੱਪੜ ਤੋਂ ਭੈੜਾ ਹੋ ਗਿਆ, ਹੈਨਾ।
ਹੂੰ ਹੂੰ
ਬਰਸਾਤਾਂ ਦੇ ਕੁਦਰਤੀ ਆਉਣੀਆਂ ਨੇ, ਇਹ ਵੀ ਆਉਣੀਆਂ ਚਾਹੀਦੀਆਂ ਨੇ।
ਜੀ। ਹੂੰ
ਗੱਲ ਇਹ ਹੈ ਵੀ ਨੁਕਸਾਨ ਹੋਇਆ ਕਿੱਥੇ?
ਹੂੰ
ਪਹਿਲੀ ਗੱਲ ਤੇ ਇਹ ਹੈ ਵੀ ਦਰਿਆ ਹਰਪਾਲ ਸਿੰਘ ਜੀ ਗੌਰਮੇਟ ਸੀ ਤੇ ਦਰਿਆ ਦੇ ਕੁਦਰਤੀ ਪ੍ਰਵਾਹ ਵਗਦੇ ਹੁੰਦੇ ਸੀ।
ਜੀ ਬਿਲਕੁਲ।
ਅਸੀਂ ਛੇੜਛਾੜ ਕੀਤੀ, ਇਹ ਜਿਹੜੇ ਨਤੀਜੇ ਨੇ ਆਪਣੀ ਛੇੜਛਾੜ ਦੇ ਭੁਗਤਦੇ ਪਏ ਆ, ਕੁਦਰਤ ਦੇ ਵੱਲੋਂ ਕੁਛ ਨਹੀਂ।
ਹੂੰ ਹੂੰ
ਹੁਣ ਹੁਸ਼ਿਆਰਪੁਰ ਚਲੇ ਜਾਓ, ਚੋਅ ਬਣੇ ਨੇ ਜਿਹੜੇ ਕੁਦਰਤੀ ਚੋਅ ਨੇ, ਜਦੋਂ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ, ਪਹਾੜਾਂ ਤੇ ਬਰਸਾਤ ਆਉਂਦੀ ਹੈ, ਕੰਢੀ ਏਰੀਆ ਦੇ ਵਿੱਚ ਪਾਣੀ ਆ ਜਾਂਦਾ, ਜਿਹੜੇ ਚੋਅ ਨੇ ਭਰ ਭਰ ਕੇ ਵਗਦੇ ਨੇ, ਪਾਣੀ ਗਾਂਹ ਲੈ ਜਾਂਦੇ ਆ।
ਹੂੰ ਜੀ ਜੀ ਸੱਚ ਹੈ ਜੀ, ਬਿਲਕੁਲ।
ਠੀਕ, ਹੁਣ ਜਦੋਂ ਤੁਸੀਂ ਉਹਨਾਂ ਨੂੰ ਵਾਹੋਗੇ, ਉਹਨਾਂ ਨਾਲ ਛੇੜਛਾੜ ਕਰੋਗੇ, ਫਿਰ ਪਾਣੀ ਤੁਹਾਡੇ ਖੇਤਾਂ ਵਿੱਚ ਵੀ ਜਾਊਗਾ, ਤੁਹਾਡੇ ਘਰਾਂ ਵਿੱਚ ਵੀ ਜਾਊਗਾ।
ਹੂੰ ਹੂੰ
ਹੁਣ ਛੇੜਛਾੜ ਹੋਈ ਕਿੱਥੇ? ਸਭ ਤੋਂ ਪਹਿਲੀ ਗੱਲ ਤੇ ਡੈਮ ਬਣਾਉਣੇ ਹੀ ਕੁਦਰਤ ਨਾਲ ਬਹੁਤ ਵੱਡੀ ਛੇੜਛਾੜ ਸੀ। ਉਹਦੇ ਕੁਦਰਤੀ ਪ੍ਰਵਾਹ ਨੂੰ ਤੁਸੀਂ ਰੋਕਿਆ, ਕੁਦਰਤੀ ਪ੍ਰਵਾਹ ਨੂੰ ਤੁਸੀਂ ਰੋਕ ਕੇ ਕਹਿ ਦਿੱਤਾ ਵੀ ਅਸੀਂ ਇਹ ਤੋਂ ਬਿਜਲੀ ਬਣਾਉਣੀ ਹੈ।
ਓਕੇ। ਹੂੰ ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਵੀ ਵਿਕਾਸ ਨਹੀਂ ਹੋਣਾ ਚਾਹੀਦਾ, ਤੁਸੀਂ ਬਿਜਲੀ ਬਣਾਈ, ਤੁਸੀਂ ਕਿਹਾ ਵੀ ਇਹਦੇ ਵਿੱਚੋਂ ਨਹਿਰਾਂ ਕੱਢਾਂਗੇ, ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਦਿੱਕਤ ਹੈ ਅਸੀਂ ਉੱਥੇ ਪਾਣੀ ਲੈ ਕੇ ਜਾਵਾਂਗੇ।
ਜੀ। ਹੂੰ
ਚਲੋ ਮੈਂ ਉੱਥੇ ਤੱਕ ਵੀ ਤੁਹਾਡੇ ਨਾਲ ਸਹਿਮਤ ਹੋ ਗਿਆ।
ਜੀ।
ਜੇ ਆਪਾਂ ਗੱਲ ਕਰੀਏ ਹਰਪਾਲ ਸਿੰਘ ਭਾਖੜਾ ਦੀ, ਭਾਖੜਾ ਦੀ ਜਿਹੜੀ ਸ਼ਮਤਾ ਹੈ ਜਾਂ ਇੰਜ ਕਹਿ ਲਓ ਵੀ ਇਹਦੀ ਜਿਹੜੀ ਕਪੈਸਿਟੀ ਹੈ ਪਾਣੀ ਝੱਲਣ ਦੀ, ਉਹ ਹੈ ਸੋਲਾਂ ਸੌ ਅੱਸੀ ਫੁੱਟ।
ਜੀ ਬਿਲਕੁਲ। ਜੀ।
ਹੁਣ ਜਦੋਂ ਸੋਲਾਂ ਸੌ ਅੱਸੀ ਫੁੱਟ ਤੋਂ ਪਾਣੀ ਵਧੇਗਾ ਤੇ ਉਹ ਵਧਿਆ ਹੋਇਆ ਪਾਣੀ ਇਹਨਾਂ ਨੂੰ ਅੱਗੇ ਰਿਲੀਜ਼ ਕਰਨਾ ਪਏਗਾ, ਨਹੀਂ ਤੇ ਡੈਮ ਨੂੰ ਖਤਰਾ ਪੈ ਜਾਂਦਾ ਹੈ।
ਹੂੰ ਬਿਲਕੁਲ ਜੀ।
ਹੁਣ ਅੱਗੇ ਪਿੱਛੇ ਚੀਜ਼ਾਂ ਲਾਗੂ ਹੋ ਸਕਦੀਆਂ ਨੇ, ਜਿਵੇਂ ਸਾਲ ਦੇ ਬਾਰਾਂ ਮਹੀਨੇ ਨੇ, ਉਹਨਾਂ ਦੇ ਵਿੱਚ ਹੋ ਸਕਦਾ ਵੀ ਜਦੋਂ ਪਾਣੀ ਵਧੇਗਾ ਪਾਣੀ ਅੱਗੇ ਰਿਲੀਜ਼ ਕਰ ਦਿਆਂਗੇ, ਹੈਨਾ।
ਹੂੰ ਜੀ ਜੀ।
ਕਿਉਂਕਿ ਉਦੋਂ ਜਦੋਂ ਉੱਤੋਂ ਤੁਸੀਂ ਪਾਣੀ ਛੱਡਦੇ ਹੋ, ਉੱਤੋਂ ਪਾਣੀ ਛੱਡਦੇ ਹੋ, ਅਗਲੇ ਪਾਸੇ ਬਰਸਾਤਾਂ ਨਹੀਂ ਹੋ ਰਹੀਆਂ ਹੁੰਦੀਆਂ ਤੇ ਉਹ ਪਾਣੀ ਤੁਹਾਡਾ ਕਵਰ ਹੋ ਜਾਂਦਾ ਆ।
ਹੂੰ ਹੂੰ ਬਿਲਕੁਲ ਸੱਚ ਹੈ।
ਹੁਣ ਇੱਥੇ ਸਾਉਣ ਦਾ ਮਹੀਨਾ ਆ, ਅੱਗੇ ਵੀ ਬਰਸਾਤਾਂ ਹੋ ਰਹੀਆਂ ਤੇ ਪਿੱਛੇ ਵੀ ਬਰਸਾਤਾਂ ਹੋ ਰਹੀਆਂ ਨੇ।
ਹੂੰ
ਹੁਣ ਦਿੱਕਤ ਵੱਡੀ ਆ ਜਾਂਦੀ ਹੈ।
ਬਿਲਕੁਲ।
ਇਹ ਸਭ ਤੋਂ ਵੱਡੀ ਫਿਰ ਮਾਰ ਜਦੋਂ ਪੈਂਦੀ ਹੈ ਭਾਖੜਾ ਦੇ ਵਿੱਚੋਂ ਪਾਣੀ ਜਿਹੜਾ ਛੱਡਿਆ ਜਾਂਦਾ ਹੈ, ਕਿਉਂਕਿ ਭਾਖੜਾ ਦੇ ਵਿੱਚ ਬਹੁਤਾ ਜਿਹੜਾ ਪਾਣੀ ਉਹ ਸਤਲੁਜ ਦਾ ਹੈ।
ਹੂੰ ਹੂੰ ਹੂੰ
ਸਭ ਤੋਂ ਵੱਡੀ ਮਾਰ ਪੈਂਦੀ ਹੈ ਰੋਪੜ ਏਰੀਏ ਨੂੰ, ਉਸ ਤੋਂ ਬਾਅਦ ਪੈ ਜਾਂਦੀ ਜਲੰਧਰ ਕਪੂਰਥਲਾ ਏਰੀਏ ਨੂੰ, ਉਸ ਤੋਂ ਬਾਅਦ ਸਭ ਤੋਂ ਵੱਡਾ ਨੁਕਸਾਨ ਹੁੰਦਾ ਆਪਾਂ ਜਿੱਥੇ ਖੜੇ ਹਾਂ ਇਸ ਮਖੂ ਇਲਾਕੇ ਦਾ, ਹਰੀਕੇ ਇਲਾਕੇ ਦਾ, ਇਸ ਤੋਂ ਅੱਗੇ ਫਾਜ਼ਿਲਕਾ ਜਿਹੜਾ ਆ ਗਿਆ ਤੇ ਆਪਣਾ ਫਿਰੋਜ਼ਪੁਰ ਆ ਗਿਆ।
ਜੀ। ਹੂੰ ਬਿਲਕੁਲ ਜੀ, ਬਿਲਕੁਲ
ਠੀਕ, ਹੁਣ ਤਿੰਨ ਚੀਜ਼ਾਂ ਨੂੰ ਸਮਝਿਆ ਜੇ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਥੋੜਾ ਬਰੀਕੀ ਵਿੱਚ ਆਪਾਂ ਚੱਲੀਏ।
ਬਿਲਕੁਲ।
ਹੁਣ ਪਹਿਲੀ ਤੇ ਸ਼ਰਾਰਤ ਅਸੀਂ ਉਹ ਕਰ ਲਈ ਜਿਹੜਾ ਆਪਾਂ ਕੁਦਰਤੀ ਪ੍ਰਵਾਹ ਦੇ ਨਾਲ ਛੇੜਛਾੜ ਕੀਤੀ, ਉਸ ਤੋਂ ਅੱਗੇ ਪਾਣੀ ਆ ਗਿਆ।
ਹੂੰ ਜੀ। ਹੂੰ
ਫਿਰ ਇਹ ਜਿਹੜਾ ਇਹਦਾ ਦਰਿਆ ਸੀ ਨਾ, ਦਰਿਆ ਆਪਣੇ ਵਹਿਣ ਦੇ ਵਿੱਚ ਵਹਿੰਦਾ ਸੀ।
ਹੂੰ
ਆਪਾਂ ਕੀ ਹੋ ਗਿਆ ਵੀ ਉਹ ਜਿਹੜੀਆਂ ਹੁਣ ਦਰਿਆ ਜਿਹੜਾ ਆ ਇਹ ਵਿਚਾਰਾ ਬੜਾ ਲਾਵਾਰਸ ਹੈ।
ਹੂੰ ਹੂੰ
ਹੁਣ ਇਹ ਗੱਲ ਕਈਆਂ ਨੂੰ ਬੜੀ ਚੁਭਣੀ ਹੈ ਵੀ ਦਰਿਆ ਜਿਹੜੇ ਪੂਜਨੀਕ ਹੁੰਦੇ ਨੇ, ਦਰਿਆਵਾਂ ਦੇ ਪ੍ਰਤੀ ਇਹ ਸ਼ਬਦਾਵਲੀ ਵਰਤੀ ਜਾ ਰਹੀ ਹੈ।
ਹੂੰ ਜੀ।
ਹੁਣ ਦੇਖੋ ਹਰਪਾਲ ਸਿੰਘ, ਜਿਸ ਬੰਦੇ ਦੇ ਕੋਲ ਮਹੱਲੇ ਵਿੱਚ ਆਪਣਾ ਘਰ ਹੀ ਨਾ ਹੋਵੇ ਉਹ ਕਿੱਥੇ ਸੌਵੇਗਾ?
ਹੂੰ ਜੀ।
ਉਹ ਕਿਸੇ ਗੁਰਦੁਆਰੇ ਸੌਵੇਗਾ, ਕਿਸੇ ਧਰਮਸ਼ਾਲਾ ਵਿੱਚ ਸੌਵੇਗਾ, ਕਿਤੇ ਇੱਧਰ ਪੈ ਗਿਆ, ਕਿਤੇ ਉੱਧਰ ਪੈ ਗਿਆ, ਕਿਤੇ ਫਲਾਣੀ ਗਲੀ ਦੇ ਵਿੱਚ ਪੈ ਗਿਆ।
ਹੂੰ ਦਰਿਆ ਦੀ ਮਾਲਕੀ ਕਿੱਥੇ ਹੈ? ਬਿਲਕੁਲ।
ਦਰਿਆ ਦੀ ਮਾਲਕੀ ਹੈ ਨਹੀਂ।
ਹੂੰ
ਹੁਣ ਇੱਥੇ ਕਈਆਂ ਨੂੰ ਬੜੀ ਵੱਡੀ ਦਿੱਕਤ ਆਉਂਦੀ ਵੀ ਗੱਲ ਆਖੀ ਤੇ ਆਖੀ ਕਿਵੇਂ।
ਬਿਲਕੁਲ।
ਦਰਿਆ ਜਿਹੜਾ ਨਾ ਇਹ ਮਾਲਕੀ ਦੇ ਵਿੱਚੋਂ ਵਗਦਾ ਪਿਆ। ਹੁਣ ਆਹ ਜਿਹੜਾ ਪੁਲ ਕੱਢਿਆ, ਅੱਜ ਜਦੋਂ ਪੁਲ ਕੱਢਿਆ, ਜਿਨ੍ਹਾਂ ਦੀਆਂ ਜ਼ਮੀਨਾਂ ਸੀ, ਜਿਨ੍ਹਾਂ ਦੇ ਨਾਮ ਤੇ ਬੋਲਦੀ ਸੀ, ਉਹਨਾਂ ਨੂੰ ਰੁਪਈਏ ਦਿੱਤੇ ਗਏ।
ਲੋਕਾਂ ਦੀ ਮਾਲਕੀ ਜੀ, ਬਿਲਕੁਲ। ਹੂੰ ਬਿਲਕੁਲ ਸੱਚ।
ਮੈਂ ਸਿਰਫ ਹੱਥ ਬੰਨ੍ਹ ਕੇ ਇੰਨੀ ਕੁ ਬੇਨਤੀ ਕਰਾਂਗਾ, ਭਗਵੰਤ ਮਾਨ ਸਰਕਾਰ ਇੱਕ ਨਵਾਂ ਕੰਮ ਕਰ ਦੇਗੀ।
ਹੂੰ
ਤੁਸੀਂ ਇੰਜ ਕਰੋ ਵੀ ਦਰਿਆ ਦੀ ਨਾ ਚਾਰ ਚੁਫੇਰੇ ਇੱਕ ਮੇਅਰਮੈਂਟ ਕਰ ਦਿਓ ਵੀ ਪਾਣੀ ਆਉਣ ਤੱਕ ਕਿੰਨਾ ਕੁ ਵਗਦਾ ਆ, ਇਹਨੂੰ ਕਿੱਥੋਂ ਕਿੱਥੋਂ ਡੂੰਘਾ ਕੀਤਾ ਜਾਵੇਗਾ, ਜਿੱਥੇ ਦਰਾਂ ਦੇ ਵਿੱਚ ਅਗਲੇ ਪਾਸੇ ਰੇਤ ਆ ਚੁੱਕੀ ਹੈ ਜਾਂ ਹੋਰ ਮਿੱਟੀ ਆ ਚੁੱਕੀ, ਉਹਨੂੰ ਪਾਸੇ ਕੀਤਾ ਜਾਵੇ।
ਹੂੰ ਹੂੰ ਬਿਲਕੁਲ ਜੀ। ਜੀ।
ਮੈਂ ਦਾਅਵੇ ਨਾਲ ਆਖਣ ਨੂੰ ਤਿਆਰ ਹਾਂ, ਦਰਿਆ ਨੂੰ ਮਾਲਕ ਬਣਾ ਦਿਓ, ਲੋਕਾਂ ਨੂੰ ਮੁਆਵਜ਼ਾ ਦੇ ਕੇ ਇੱਕ ਪਾਸੇ ਕਰ ਦਿਓ, ਰੌਲਾ ਮੁੱਕ ਜਾਏਗਾ, ਦਰਿਆ ਆਪਣੀ ਸੀਮਾ ਦੇ ਵਿੱਚ ਵਗੇਗਾ।
ਹੂੰ ਜੀ। ਹੂੰ ਹੂੰ ਹੂੰ
ਹੁਣ ਆਪਾਂ ਕਹਿੰਦੇ ਆ ਵੀ ਸੀਮਾ ਦੇ ਵਿੱਚ ਕਿਵੇਂ ਵਗੇਗਾ, ਫਿਰ ਕੀ ਹੋਵੇਗਾ ਵੀ ਸਰਕਾਰ ਕੀ ਕਰੇਗੀ, ਜਿਹੜੀ ਦਰਿਆ ਆ, ਦਰਿਆ ਨੂੰ ਅਗਲੇ ਪਾਸਿਓਂ ਖਾਲਿਆ ਵੀ ਜਾ ਸਕਦਾ ਹੈ।
ਜੀ। ਹੂੰ
ਜਿਵੇਂ ਆਪਾਂ ਖਾਲ ਖਾਲਦੇ ਹੁੰਦੇ ਸਾਂ ਤੇ ਆਪਾਂ ਨੂੰ ਕਹਿੰਦੇ ਹੁੰਦੇ ਸੀ ਪਾਣੀ ਛੱਡਣਾ ਨਾ, ਪਾਣੀ ਗਾਹਾਂ ਲੈ ਕੇ ਜਾਣਾ ਹੈ, ਕਹਿੰਦੇ ਖਾਲ ਖਾਲੋ ਵੀ ਪਹਿਲਾਂ, ਵੀ ਜੇ ਖਾਲ ਦੇ ਵਿੱਚ ਰੁਕਾਵਟਾਂ ਹੋਣਗੀਆਂ ਦਿੱਕਤ ਆਏਗੀ।
ਹੂੰ ਬਿਲਕੁਲ ਜੀ। ਹੂੰ ਜੀ।
ਹੁਣ ਜਿਹੜਾ ਇਸ ਤੋਂ ਪਿੱਛੇ ਇੱਕ ਬੰਨ ਹੈ ਜਿੱਥੋਂ ਚੱਲਦੀ ਹੁੰਦੀ ਸੀ ਰੇਲ ਗਿੱਦੜ ਪਿੰਡੀ ਵਾਲਾ, ਹੁਣ ਉਸੇ ਤੋਂ ਚੱਲਦਾ ਹੁੰਦਾ ਸੀ ਟ੍ਰੈਫਿਕ, ਹੁਣ ਉਹ ਬੰਦ ਹੋ ਗਿਆ, ਹੁਣ ਉੱਥੇ ਇੱਕ ਸਾਈਡ ਤੇ ਪੁਲ ਬਣ ਗਿਆ।
ਹੂੰ ਗਿੱਦੜ ਪਿੰਡੀ ਵਾਲਾ ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਉਹਦੇ ਤੇ ਤੁਸੀਂ ਆਮ ਕਰਕੇ ਮੈਂ ਕਹਿੰਦਾ ਜਦੋਂ ਪਾਣੀ ਨਹੀਂ ਹੁੰਦਾ ਉਦੋਂ ਵੀ ਹੇਠਾਂ ਉਤਰ ਕੇ ਵੇਖੋ, ਖਤਰੇ ਦੇ ਨਿਸ਼ਾਨ ਦੇ ਉੱਤੇ ਮਿੱਟੀ ਆਈ ਪਈ ਹੈ, ਰੇਤ ਆਈ ਹੁੰਦੀ ਹੈ, ਹੈਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਦੋਂ ਹੁਣ ਸਾਉਣ ਮਹੀਨੇ ਤੋਂ ਪਹਿਲਾਂ ਤੁਹਾਡੇ ਕੋਲ ਗਿਆਰਾਂ ਮਹੀਨੇ, ਉਦੋਂ ਕੀ ਕਰਦੇ ਹੋ? ਹੁਣ ਸਰਕਾਰਾਂ ਕਹਿੰਦੀਆਂ ਸਾਡੇ ਸਾਰੇ ਐਮਐਲਏਜ਼ ਲੱਗ ਗਏ, ਉਹ ਦਬਾ ਦਬ ਜੀ ਦਰਿਆ ਦੇ ਕੰਢੇ ਤੇ ਪਹੁੰਚ ਗਏ, ਉਹ ਡੀਸੀ ਸਾਹਿਬ ਨੂੰ ਵੀ ਲੈ ਕੇ ਪਹੁੰਚ ਗਏ, ਉਹ ਪ੍ਰਸ਼ਾਸਨ ਨੂੰ ਵੀ ਲੈ ਕੇ ਪਹੁੰਚ ਗਏ।
ਹੂੰ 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 ਹੂੰ
ਹੁਣ ਤੇ ਬਾਈ ਜੀ ਅਗਲਾ ਚੜਿਆ ਆਇਆ, ਹੁਣ ਤੁਹਾਡੇ ਆਉਣ ਦਾ, ਹੁਣ ਤਾਂ ਤੁਸੀਂ ਆਪ ਦਾ ਬਚਾਅ ਕਰੋ, ਤੁਸੀਂ ਨਾ ਕਿਤੇ ਰੁੜ ਜਾਓ। ਜਿਹੜੇ ਤੁਹਾਡੇ ਕੋਲ ਗਿਆਰਾਂ ਮਹੀਨੇ ਸੀ, ਉਹਨਾਂ ਗਿਆਰਾਂ ਮਹੀਨਿਆਂ ਦੇ ਵਿੱਚ ਪੁਖਤਾ ਪ੍ਰਬੰਧ ਕਰਦੇ, ਸੰਤਾਲੀ ਤੋਂ ਲੈ ਕੇ ਹੁਣ ਤੱਕ ਯਾਰ ਤੁਹਾਡੇ ਕੋਲ ਪਾਣੀ ਨਹੀਂ ਮੈਨੇਜ ਹੋ ਰਿਹਾ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਤੇ ਮੈਨੇਜਮੈਂਟ ਬੋਰਡ ਦੀ ਵੀ ਆਪਾਂ ਗੱਲ ਕਰ ਲਈਏ, ਜਿਵੇਂ ਤੁਸੀਂ ਗੱਲ ਕੀਤੀ ਵੀ ਉਹ ਖਤਰੇ ਦਾ ਨਿਸ਼ਾਨ ਵੇਖਦੇ ਰਹਿੰਦੇ ਨੇ, ਜੇ ਥੋੜਾ ਥੋੜਾ ਪਾਣੀ ਰਿਲੀਜ਼ ਕੀਤਾ ਜਾਵੇ।
ਹੂੰ
ਅੱਜ ਹੁਣ ਵੇਖੋ, ਕੱਲ ਚਾਲੀ ਹਜ਼ਾਰ ਕਿਊਸਕ ਛੱਡਿਆ, ਅੱਜ ਫਿਰ ਸੱਠ ਹਜ਼ਾਰ ਕਿਊਸਕ ਪਾਣੀ ਛੱਡਤਾ।
ਹੂੰ
ਇਹਦੇ ਫਿਰ ਲੋਕਾਂ ਦੀਆਂ ਮਾਲਕੀਆਂ ਜੀ ਚੱਲਣਗੇ ਦਰਿਆ ਫਿਰ।
ਦੇਖੋ ਦਰਿਆ ਜਿਹੜਾ ਮਾਲਕੀ ਦੇ ਵਿੱਚ ਚੱਲੇਗਾ, ਜਦੋਂ ਪਾਣੀ ਨੂੰ ਕਿਸੇ ਤਰੀਕੇ ਮੈਨੇਜ ਕਰਕੇ ਨਹੀਂ ਛੱਡਿਆ ਜਾਵੇਗਾ ਤਾਂ ਦਰਿਆ, ਜਦੋਂ ਪਤਾ ਹੈ ਵੀ ਮਾਨਸੂਨ ਆਏ ਹੋਏ ਨੇ, ਥੋੜਾ ਥੋੜਾ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰ ਦਿਓ ਤਾਂ ਕਿ ਜੇ ਪਿੱਛੇ ਬਰਸਾਤਾਂ ਹੁੰਦੀਆਂ ਨੇ ਤੇ ਉਹਦੀ ਜਿਹੜੀ ਕਪੈਸਿਟੀ ਹੈ ਉਸ ਤਰੀਕੇ ਨਾਲ ਮੈਨੇਜ ਕੀਤੀ ਜਾਵੇਗਾ।
ਬਿਲ ਅਣਗਹਿਲੀ ਜੀ। ਬਿਲਕੁਲ। ਹੂੰ ਜੀ।
ਚਲੋ ਮੈਂ ਉਹਨਾਂ ਤੇ ਕਿੰਤੂ ਨਹੀਂ ਕਰਦਾ, ਮੈਂ ਸਾਰੀ ਗੱਲ ਛੱਡ ਦੇਣਾ ਵਾ, ਪਰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਦਰਿਆ ਅੱਗੇ ਲੰਘ ਕੇ ਆਉਂਦਾ ਆ, ਸਾਡੇ ਹੁਣ ਤੱਕ ਦੇ ਪ੍ਰਬੰਧ ਕੀ ਨੇ ਵੀ ਤੁਸੀਂ ਦੱਸੋ, ਵਿਦੇਸ਼ਾਂ ਵਿੱਚ ਮੀਂਹ ਨਹੀਂ ਪੈਂਦਾ?
ਹੂੰ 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 ਬਹੁਤ ਜ਼ਿਆਦਾ ਸੋਚ ਤੋਂ ਜ਼ਿਆਦਾ ਪੈਂਦਾ ਜੀ।
ਵਿਦੇਸ਼ਾਂ ਦੇ ਵਿੱਚ ਦਰਿਆ ਨਹੀਂ ਚੜ ਜਾਂਦੇ?
ਹੂੰ ਹੂੰ
ਠੀਕ ਹੈ, ਉਹ ਲੋਕ ਸੜਕਾਂ ਤੇ ਆ ਜਾਂਦੇ ਨੇ, ਮਰ ਮੁੱਕ ਜਾਂਦੇ। ਹਾਂ, ਕਿਤੇ ਕਿਤੇ ਐਸੀ ਸਥਿਤੀ ਬਣਦੀ ਵੀ ਹੈ, ਮੈਂ ਇਹ ਨਹੀਂ ਕਹਿ ਸਕਦਾ ਨਹੀਂ ਬਣਦੀ।
ਜੀ ਬਿਲਕੁਲ ਜੀ, ਬਿਲਕੁਲ ਜੀ,
ਪਿੱਛੇ ਜੇ ਫਿਲੀਪੀਨ ਦੇ ਵਿੱਚ ਬਣੀ ਹੈ, ਉਹਦੇ ਸਿੱਖ ਆਬਾਦੀ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਲੰਗਰ ਲਾਇਆ, ਪ੍ਰਬੰਧ ਕੀਤੇ ਹੈ।
ਜੀ ਜੀ
ਮੈਂ ਕਹਿੰਦਾ ਸਾਡਾ ਇਲਾਕਾ ਹਰ ਸਾਲ ਹੀ ਮਰਦਾ ਹੈ। ਅੱਜ ਇਸ ਇਲਾਕੇ 'ਚ ਆਪਾਂ ਖੜੇ ਆ ਨਾ, ਇਹ ਜਿਸ ਇਲਾਕੇ 'ਚ ਆਪਾਂ ਖੜੇ ਆ, ਮੈਂ ਇੱਥੇ ਦਰਸ਼ਕੋ ਤੁਹਾਨੂੰ ਥੋੜਾ ਜਿਹਾ ਕੈਮਰੇ ਦੇ ਵਿੱਚ ਤੁਸੀਂ ਵੇਖ ਰਹੇ ਹੋਵੋਗੇ, ਤੁਹਾਨੂੰ ਆਪਣੇ ਆਪ ਮਹਿਸੂਸ ਹੋਣ ਲੱਗ ਪਏਗਾ ਵੀ ਅਗਲਾ ਪਾਸਾ ਜਿਹੜਾ ਤੁਹਾਨੂੰ ਵਿਖਾਵਾਂਗੇ, ਪਿੰਡਾਂ ਦੇ ਪਿੰਡ ਡੁੱਬ ਗਏ।
ਹਾਂ, ਉੱਥੇ ਕਦੀ ਆਉਂਦੇ ਕਦੇ ਜੀ, ਹੂੰ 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 ਬਿਲਕੁਲ ਜੀ। ਇੱਥੇ ਖੜ ਕੇ ਕਹਿੰਦੇ ਜੀ ਪਾਕਿਸਤਾਨ ਨੂੰ ਪਾਣੀ ਛੱਡਿਆ, ਪਾਕਿਸਤਾਨ ਇਹ ਤੋਂ ਸੱਤਰ ਕਿਲੋਮੀਟਰ ਆ ਜੀ, ਸੱਤਰ ਕਿਲੋਮੀਟਰ ਦੇ ਘੇਰੇ ਸੱਤਰ ਅੱਸੀ ਪਿੰਡ ਆਉਂਦੇ ਨੇ।
ਹੂੰ ਹੂੰ ਮੈਂ ਕਹਿੰਦਾ ਸੱਤਰ ਵੀ ਕਿਉਂ, ਵੱਧ ਪਿੰਡ ਆ ਜਾਂਦੇ ਆ, ਇਸ ਤੋਂ ਵੱਧ ਪਿੰਡ ਆ ਜਾਂਦੇ ਆ।
ਹੂੰ ਬਿਲਕੁਲ ਜੀ।
ਉਹ ਹੁਣ ਪੇਤੀ ਹੋ ਗਏ, ਉਹਨਾਂ ਨੂੰ ਪਤਾ ਵੀ ਪਾਣੀ ਆਉਣਾ, ਸਰਕਾਰਾਂ ਨੇ ਦੇਣਾ ਕੁਛ ਨਹੀਂ, ਉਹ ਤਾਂ ਰੱਬ ਦਾ ਭਾਣਾ ਮੰਨ ਲਿਆ,
ਹੂੰ ਕੱਲ ਮੱਝਾਂ ਰੁੜ ਗਈਆਂ ਇੱਕ ਜ਼ਿਮੀਂਦਾਰ ਦੀਆਂ ਦਸ ਬਾਰਾਂ ਜੀ।
ਉਹ ਰੱਬ ਦਾ ਭਾਣਾ ਮੰਨ ਲਿਆ। ਹੁਣ ਮੈਂ ਕਹਿੰਦਾ ਵੀ ਉਹਨਾਂ ਵਾਸਤੇ ਕਿਹੜਾ ਪੰਦਰਾਂ ਅਗਸਤ ਤੇ ਕਿਹੜੀ ਆਜ਼ਾਦੀ, ਸਵਾਲ ਹੈ ਨਾ। ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਕੋਲ ਬਾਪੂ ਜੀ ਆਜ਼ਾਦੀ ਹੈ, ਉਹ ਕਹਿੰਦਾ ਬਈ ਸਾਡੇ ਵਾਸਤੇ ਤੇ ਕੋਈ ਆਜ਼ਾਦੀ ਨਹੀਂ, ਪਤਾ ਨਹੀਂ ਪਾਣੀ ਕਦੋਂ ਆ ਜਾਣਾ, ਸਾਡੀ ਤੇ ਬਰਬਾਦੀ ਆ ਇਸ ਸਾਲ, ਹੈ ਨਾ।
ਸਰਕਾਰ ਨੇ ਬਣਾ ਹੂੰ ਸਾਡੀ ਤੇ ਬਰਬਾਦੀ ਆ ਇਸ ਸਾਲ ਹੁੰਦੀ ਜੀ। ਹੂੰ
ਇੱਥੇ ਹੁਣ ਉਹਨਾਂ ਨੂੰ ਮੁਆਵਜ਼ੇ ਦੇਣੇ, ਇੱਥੇ ਕੋਈ ਦਿੱਤੇ ਨਹੀਂ ਜਾ ਰਹੇ।
ਹੂੰ
ਪਿਛਲੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਜਾ ਜਾ ਕੇ ਪੁੱਛਿਆ, ਕਹਿੰਦੇ ਮਜ਼ਾਕ ਹੋ ਜਾਂਦਾ, ਏਡੇ ਛੋਟੇ ਚੈੱਕ ਆਉਂਦੇ, ਕਿਸੇ ਨੂੰ ਵਿਖਾਉਣ ਜੋਗੇ ਨਹੀਂ ਰਹਿੰਦੇ, ਬੈਂਕ ਦੇ ਵਿੱਚ ਜਾਣ ਜੋਗੇ ਨਹੀਂ ਰਹਿੰਦੇ।
ਬਿਲਕੁਲ ਸੱਚ ਹੈ ਜੀ, ਸੱਚ ਹੈ ਜੀ।
ਹਰਪਾਲ ਸਿੰਘ, ਤਿੰਨ ਚਾਰ ਕੰਮ ਹੋਣ ਵਾਲੇ ਆ। ਇੱਕ ਦਰਿਆ ਨੂੰ ਦਰਿਆ ਦੀ ਮਾਲਕੀ ਦੇ ਵਿੱਚ ਵਗਣ ਦਿਓ ਤੇ ਇਹਨੂੰ ਮਾਲਕ ਬਣਾ ਦਿਓ।
ਹੂੰ ਹੂੰ
ਲੋਕਾਂ ਦੇ ਕੋਲ ਜ਼ਮੀਨਾਂ ਲੈ ਲਓ, ਲੋਕਾਂ ਨੂੰ ਰੁਪਈਏ ਦੇ ਦਿਓ, ਲੋਕਾਂ ਨੂੰ ਹੋਰ ਕੀ ਚਾਹੀਦਾ?
ਬਿਲਕੁਲ, ਬਾਹਰ ਲੈ ਲੈਣਾ।
ਠੀਕ ਹੈ, ਲੋਕੀ ਆਪਣੀ ਜ਼ਮੀਨ ਲੈਣ, ਆਪਣਾ ਘਰ ਪਾਉਣ, ਆਪਣੇ ਬੱਚਿਆਂ ਨੂੰ ਭੇਜਣ, ਕੁਝ ਵੀ ਕਰਨ, ਇਹ ਤੁਹਾਡਾ ਕੰਮ ਨਹੀਂ ਹੈ।
ਮਖੂ ਸਾਹਿਬ, ਪਾਣੀ ਦਾ ਮੁੱਦਾ ਜਿਹੜਾ ਹੈ ਬੜੇ ਲੰਮੇ ਸਮੇਂ ਤੋਂ ਆਪਾਂ ਵੇਖਦੇ ਵੀ ਬੜਾ ਭਖ ਰਿਹਾ ਹੈ। ਪੰਜਾਬ ਦੇ ਪਾਣੀ ਦੀ ਹਰੇਕ ਦੀ ਆਖੀ ਹਰਿਆਣਾ ਕਹਿੰਦਾ ਸਾਨੂੰ ਦੇ ਦਿਓ।
ਆ ਹੁਣ ਨਹੀਂ ਆਖਿਆ, ਹੁਣ ਹਰਿਆਣਾ ਲੈ ਲੈ ਪਾਣੀ।
ਹਾਂ, ਹੁਣ ਨਹਿਰਾਂ ਵੀ ਬੰਦ ਕੀਤੀਆਂ ਜਿਹੜੀਆਂ ਬਾਰਾਂ ਮਹੀਨੇ ਚੱਲਦੀਆਂ ਨਹਿਰਾਂ ਅੱਜ ਬੰਦ ਕਰਕੇ ਇਹ ਜਿਹੜਾ ਗੰਦਾ ਪਾਣੀ ਕਲਾਲੀ ਵਾਲਾ ਪਾਣੀ ਵੀ ਇਹਨਾਂ ਨੂੰ ਵੀ ਉਹ ਨਹਿਰਾਂ ਬਾਅਦ ਖਾਲਣੀਆਂ ਪੈਣਗੀਆਂ, ਸਰਕਾਰ ਨੂੰ ਖਰਚਾ ਕਰਨਾ ਪਏਗਾ।
ਹੂੰ
ਇਹ ਸਾਰੀ ਰੇਤ, ਇਹ ਜਿੰਨੀ ਕਲਾਲੀ ਇਹ ਲੋਕਾਂ ਦੀਆਂ ਜ਼ਮੀਨਾਂ ਨੂੰ ਛੱਡ ਦਿਓ।
ਬਿਲਕੁਲ ਇਸੇ ਪ੍ਰਕਾਰ ਹੁੰਦਾ ਹੈ।
ਹਾਂਜੀ ਹੂੰ ਜੀ
ਫਿਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ, ਇਹ ਦਰਿਆ ਦਾ ਜਦੋਂ ਪਾਣੀ ਨਿਕਲ ਕੇ ਜਾਂਦਾ ਹੈ ਨਾ, ਫਸਲ ਤੇ ਬਰਬਾਦ ਹੋਈ ਹੋਈ, ਇਹ ਕਿਤੋਂ ਖਾਰ ਪਾ ਜਾਂਦਾ ਹੈ ਤੇ ਕਿਤੇ ਵੱਡੇ ਵੱਡੇ ਢਿੱਗ ਲਾ ਜਾਂਦਾ ਹੈ।
ਹੂੰ ਸੱਚ ਹੈ ਜੀ।
ਇਹ ਜਿਹੜਾ ਦਰਿਆ ਹੈ ਨਾ, ਆ ਜਿਹੜਾ ਹੈ, ਇਹ ਬੜਾ ਕੁਛ ਆਪਣੇ ਨਾਲ ਲੈ ਕੇ, ਇਹ ਇਕੱਲਾ ਪਾਣੀ ਨਹੀਂ ਆ ਰਿਹਾ, ਇਹ ਇਕੱਲੀ ਕਲਾਲੀ ਨਹੀਂ ਆ ਰਹੀ ਜਿਹੜੀ ਦਿਸਦੀ ਪਈ ਹੈ, ਇਹਦਾ ਪਤਾ ਹੀ ਕੋਈ ਨਹੀਂ ਕਿੱਥੋਂ ਇਹਨੇ ਬਹੁਤ ਵੱਡਾ ਟੋਆ ਪੁੱਟ ਜਾਣਾ ਹੈ।
ਹਾਂਜੀ ਬਿਲਕੁਲ ਬਿਲਕੁਲ। ਹੂੰ ਹੂੰ ਸੱਚ ਹੈ ਜੀ,
ਅਠਾਸੀ ਦੇ ਪਾਣੀਆਂ ਦੇ ਟੋਏ ਅੱਜ ਵੀ ਜਾ ਕੇ ਵੇਖ ਲਓ, ਇਧਰ ਗਿੱਦੜ ਪਿੰਡੀ ਵਾਲੇ ਪਾਸੇ, ਜਿਹੜੇ ਅੱਜ ਤੱਕ ਨਹੀਂ ਪੂਰੇ ਗਏ।
ਬਿਲਕੁਲ
ਤੁਹਾਡੇ ਕੋਲ ਕਿੰਨੀ ਐਡਵਾਂਸ ਮਸ਼ੀਨਰੀ ਆ ਗਈ ਹੈ।
ਸੱਚ ਹੈ ਜੀ।
ਇੱਕ ਬੜਾ ਵੱਡਾ ਟੋਆ ਹੈ, ਬਾਬਾ ਸੀਚੇਵਾਲ ਪਿੱਛੇ ਭਰ ਰਿਹਾ ਸੀ।
ਹੂੰ
ਚਲੋ ਦੇਖੋ, ਚੰਗੇ ਨੂੰ ਚੰਗਾ ਕਹਿਣਾ ਪਏਗਾ ਹਰਪਾਲ ਸਿੰਘ, ਤੁਸੀਂ ਅੱਖਾਂ ਬੰਦ ਨਹੀਂ ਕਰ ਸਕਦੇ।
ਬਿਲਕੁਲ ਜੀ।
ਬਾਬਾ ਸੀਚੇਵਾਲ ਨੇ ਘੱਟੋ ਘੱਟ ਦੋ ਸੌ ਟਰੈਕਟਰ ਲਾਇਆ ਤੇ ਉਹ ਭਰਦੇ ਪਏ ਸੀ ਕਈ ਕਿਲੋਮੀਟਰ ਤੱਕ ਵੱਡਾ।
ਹੂੰ ਹੂੰ
ਮੈਂ ਕਿਹਾ ਜੀ ਇਹ ਕਦੋਂ ਦਾ? ਕਹਿੰਦੇ ਅਠਾਸੀ ਦਾ। ਮੈਂ ਕਦੋਂ ਦਾ?
ਹੂੰ ਹੂੰ
ਕਹਿੰਦੇ ਅਠਾਸੀ ਦਾ। ਹੁਣ ਅਠਾਸੀ, ਉੱਨੀ ਸੌ ਅਠਾਸੀ, ਬਾਰਾਂ ਸਾਲ ਉਹ ਲਾ ਲਓ ਤੇ ਪੱਚੀ ਸਾਲ ਆ ਲਾ ਲਓ, ਬਾਰਾਂ ਤੇ ਪੱਚੀ, ਸੈਂਤੀ ਸਾਲ ਹੋ ਗਏ, ਖੱਡਾ ਨਹੀਂ ਪੂਰਿਆ ਗਿਆ ਆ ਦਰਿਆਵਾਂ ਦਾ ਬਣਾਇਆ ਹੋਇਆ।
ਹੂੰ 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 ਸਹੀ ਗੱਲ।
ਤੇ ਕਿਤੇ ਕਿਤੇ ਏਡਾ ਵੱਡਾ ਰੇਤ ਦਾ ਢਿੱਗ ਲਾ ਜਾਂਦੇ ਨੇ, ਉਹ ਗਰੀਬ ਬੰਦੇ ਕੋਲ ਚੁੱਕਿਆ ਨਹੀਂ ਜਾਂਦਾ।
ਹੂੰ ਹੂੰ
ਹੁਣ ਉਹਦੀ ਫਸਲ ਇੱਕ ਵਾਰ ਦੀ ਨਹੀਂ ਬਰਬਾਦ ਹੋਈ, ਉਹਦੀ ਕਈ ਵਾਰੀ ਹੋ ਸਕਦਾ ਸਾਰੀ ਜ਼ਿੰਦਗੀ ਦੀ ਬਰਬਾਦ ਹੋ ਗਈ ਹੋਵੇ।
ਹੂੰ
ਜਿਹਦੇ ਖੇਤ ਦੇ ਵਿੱਚ ਟੋਆ ਪੈ ਗਿਆ, ਭਰਿਆ ਉਹ ਤੋਂ ਜਾਣਾ ਨਹੀਂ।
ਹੂੰ ਹੂੰ ਜੀ ਹੂੰ
ਜਿਹਦੇ ਖੇਤ ਦੇ ਵਿੱਚ ਇਹ ਢਿੱਗ ਸੁੱਟ ਗਿਆ, ਉਹ ਕਾਬੂ ਨਹੀਂ ਆਉਣਾ।
ਜੀ
ਤੇ ਸਰਕਾਰਾਂ ਬਸ ਉਦੋਂ ਹੀ ਫੋਟੋਆਂ ਖਿਚਾਉਂਦੀਆਂ ਜਦੋਂ ਦਰਿਆ ਦੇ ਵਿੱਚ ਪਾਣੀ ਹੁੰਦਾ, ਮੁੜ ਕੇ ਕੋਈ ਗਰੀਬ ਦੀ ਬਾਂਹ ਨਹੀਂ ਫੜਦਾ। ਸੋ ਕਹਿਣ ਤੋਂ ਭਾਵ ਮੇਰੇ ਸਿਰਫ ਇਹ ਹੈ ਵੀ ਇਹ ਜੇ ਪਾਣੀ ਆਇਆ, ਪਹਿਲਾਂ ਤੇ ਪਾਣੀ ਨੂੰ ਮੈਨੇਜ ਕਰਨਾ, ਤੁਹਾਡੇ ਕੋਲ ਹੁਣ ਤੱਕ ਪਾਣੀ ਮੈਨੇਜ ਕਿਉਂ ਨਹੀਂ ਹੋ ਰਿਹਾ, ਦਰਿਆ ਦੀ ਮਾਲਕੀ ਕਿਉਂ ਨਹੀਂ ਹੈ, ਜਿਹੜੇ ਲੋਕ ਬਰਬਾਦ ਹੋਏ ਨੇ।
ਹੂੰ ਹੂੰ ਜੀ, ਬਿਲਕੁਲ। ਹੂੰ
ਚਲੋ ਸਿੱਖ, ਮੈਂ ਕਹਿੰਦਾ ਪੰਜਾਬ ਦੀ ਧਰਤੀ ਨੂੰ ਤੇ ਵਰਦਾਨ ਹੈ ਨਾ।
ਹੂੰ ਜੀ,
ਹੁਣ ਪਾਣੀ ਆਇਆ, ਤੁਸੀਂ ਵੇਖਿਆ ਜੇ ਕੱਲ ਤੱਕ ਟਰਾਲੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ ਨੇ। ਇਹ ਟਰਾਲੀ ਕਿੱਥੋਂ ਆਈ ਹੈ ਜੀ?
ਬਿਲਕੁਲ, ਸਮਾਜ ਸੇਵੀ
ਇਹ ਜੀ ਉਹ ਬਿਲਕੁਲ ਬਾਰਡਰ ਤੋਂ ਆਈ ਹੈ ਜੀ, ਜਿਹੜਾ ਰਾਜਸਥਾਨ ਨੂੰ ਬਾਰਡਰ ਲੱਗਦਾ ਹੈ।
ਹੂੰ
ਇਹ ਕਿੱਥੋਂ ਆਈ ਜੀ? ਬਠਿੰਡੇ ਵਾਲੇ ਪਾਸਿਓਂ ਆਈ ਹੈ।
ਹੂੰ
ਇਹ ਕਿੱਥੋਂ ਆਈ ਹੈ ਜੀ? ਇਹ ਮਾਨਸੇ ਵਾਲੇ ਪਾਸਿਓਂ ਆਈ ਹੈ।
ਹੂੰ
ਲੋਕੀ ਲੰਗਰ ਲੈ ਕੇ, ਤੂੜੀ ਲੈ ਕੇ ਸਾਰਾ ਪ੍ਰਬੰਧ ਕਰਦੇ ਆ ਜਾਂਦੇ ਆ।
ਬਿਲਕੁਲ,
ਚਲੋ ਉਹ ਤੇ ਆ ਗਈ ਇਨਸਾਨੀਅਤ, ਰਿਸਪੌਂਸਿਬਿਲਟੀ ਸਰਕਾਰਾਂ ਦੀ ਕੀ ਹੈ, ਹੈਨਾ?
ਸੱਚ ਹੈ ਜੀ। ਸਰਕਾਰਾਂ ਦੀ।
ਉਹ ਦੋ ਦਿਨ ਆ ਗਏ।
ਹੂੰ
ਸੋ ਕਹਿਣ ਤੋਂ ਮੇਰੇ ਭਾਵ ਹੈ, ਜੇ ਡੀਸੀ ਸਾਹਿਬ ਆਉਂਦੇ ਆ, ਦੂਜੇ ਆਉਂਦੇ ਆ, ਅੱਜ ਪ੍ਰਬੰਧ ਕਰਦੇ, ਇਸ ਤੋਂ ਪਹਿਲਾਂ ਆ ਕੇ ਜਾਇਜ਼ਾ ਲੈਣ ਵੀ ਸਾਉਣ ਮਹੀਨਾ ਆਉਣਾ ਹੈ, ਪਿਛਲੇ ਸਾਲ ਆਹ ਬਰਬਾਦੀ ਹੋਈ ਸੀ, ਐਤਕੀ ਸਾਉਣ ਦੇ ਵਿੱਚ ਇਹ ਬਰਬਾਦੀ ਨਾ ਹੋਵੇ, ਇਹਦੇ ਲਈ ਅਸੀਂ ਪਹਿਲਾਂ ਪ੍ਰਬੰਧ ਕਰਾਂਗੇ।
ਹੂੰ ਹੂੰ ਪਿਛਲੀ ਵਾਰ ਮੰਤਰੀ ਸਾਹਿਬ ਦੀ ਗੱਲ ਕਰ ਲਈਏ, ਹਲਕੇ ਦੇ ਵਿਧਾਇਕ ਸਾਹਿਬ ਦੀ ਗੱਲ ਕਰ ਲਈਏ, ਆਪਣੇ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਇਹਨਾਂ ਨੇ ਕਿਹਾ ਸੀ ਨੋਜ਼ਾਂ ਲਾ ਦਿਆਂਗੇ, ਪੱਥਰ ਲਾ ਦਿਆਂਗੇ, ਇਹ ਬੰਨ ਪੱਕੇ ਕਰ ਦਿਆਂਗੇ, ਪਰ ਵੇਖੋ ਪਾਣੀ ਫੇਰ ਆ ਗਿਆ, ਬੰਨ ਪੱਕੇ ਨਹੀਂ ਹੋਏ, ਪੱਥਰ ਲੱਗਾ ਨਹੀਂ। ਉਹਨਾਂ ਦੇ ਬਿਆਨਾਂ ਨੂੰ ਕਿਵੇਂ ਵੇਖਦੇ ਜੀ ਪਿਛਲੇ ਸਾਲ ਦੇ?
ਵੈਸੇ ਲੀਡਰਾਂ ਦੇ ਬਿਆਨਾਂ ਨੂੰ ਮੈਂ ਕਦੀ ਵੀ ਸੀਰੀਅਸ ਨਹੀਂ ਲਿਆ, ਕਦੀ ਵੀ ਸੀਰੀਅਸ ਨਹੀਂ ਲਿਆ।
ਹੂੰ ਹੂੰ
ਇਸ ਕਰਕੇ ਲੋਕ ਉਦੋਂ ਹੁੰਦੇ ਨੇ ਜਿਹੜੇ ਨਾਲ ਉਹਨਾਂ ਨੇ ਨਾ ਕੋਈ ਕਿਸੇ ਨੇ ਚੇਅਰਮੈਨੀ ਲੈਣੀ ਹੁੰਦੀ ਹੈ, ਕਿਸੇ ਨੇ ਪਿੰਡ ਦਾ ਕੋਈ ਲੈਣਾ ਹੁੰਦਾ ਹੈ।
ਹੂੰ
ਜਦੋਂ ਲੀਡਰ ਬਿਆਨ ਦਿੰਦਾ, ਨਾਲ ਹੀ ਕਹਿੰਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੇਰਾ ਤਾਂ ਹੁਣ ਹਾਸਾ ਨਿਕਲਦਾ ਬਾਈ।
ਹੂੰ ਬਿਲਕੁਲ
ਕਾਰਨ ਇਹ ਲੀਡਰਾਂ ਦੇ ਬਿਆਨ ਜਿਹੜੇ ਨੇ, ਮੈਂ ਦੇਖੋ ਮੈਂ ਬਹੁਤੀ ਦੂਰ ਨਹੀਂ ਜਾਂਦਾ, ਚਲੋ ਤੁਸੀਂ ਦੱਸਿਆ ਵੀ ਬਿਆਨ ਦਿੱਤੇ, ਮੈਂ ਸੁਣੇ ਨਹੀਂ, ਪਰ ਇੱਕ ਮੈਨੂੰ ਗੱਲ ਦੱਸ ਦਿਓ ਵੀ ਉਹ ਬਿਆਨ ਅੱਜ ਨਜ਼ਰ ਆ ਰਹੇ, ਦਰਿਆ ਪੱਕਾ ਹੋ ਗਿਆ, ਦੋਵਾਂ ਪਾਸਿਆਂ ਤੋਂ ਬੰਦ ਦੇ ਪੱਥਰ ਲੱਗ ਗਏ, ਨਹੀਂ ਲੱਗੇ, ਫਿਰ ਬਿਆਨ ਬਿਆਨ ਹੀ ਰਹਿ ਗਏ ਨਾ।
ਜੀ ਜੀ, ਨਹੀਂ ਨਹੀਂ, ਬਿਲਕੁਲ।
ਤੇ ਉਹ ਜਦੋਂ ਬਿਆਨ ਦਿੱਤੇ ਸੀ ਮੀਡੀਆ ਦੇ ਵਿੱਚ, ਉੱਥੇ ਲਾਗੇ ਡੀਸੀ ਸਾਹਿਬ ਵੀ ਨੇ, ਲਾਗੇ ਐਸਡੀ ਐਸਡੀਐਮ ਸਾਹਿਬ ਵੀ ਨੇ, ਹੈਨਾ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਹੁਣ ਕਿਸੇ ਨੂੰ ਪੁੱਛ ਕੇ ਵੇਖੋ, ਕਹਿੰਦੇ ਅਸੀਂ ਤਾਂ ਉੱਥੋਂ ਬਦਲੀ ਹੋ ਗਈ, ਅਸੀਂ ਤਾਂ ਗਾਂਹ ਚਲੇ ਗਏ, ਉਹਨੇ ਪੱਲਾ ਝਾੜ ਲਿਆ, ਹੈਨਾ?
ਹੂੰ ਜੀ, ਬਿਲਕੁਲ ਜੀ।
ਹੁਣ ਜੇ ਤੁਸੀਂ ਪੁੱਛੋਗੇ ਕਿਸੇ ਪੋਲੀਟੀਕਲ ਬੰਦੇ ਨੂੰ, ਠੀਕ ਹੈ, ਉਹ ਕਹਿੰਦਾ ਜੀ ਉਸ ਤੋਂ ਬਾਅਦ ਹੋਰ ਬੜੇ ਪੰਜਾਬ ਦੇ ਕੰਮ ਹੋਣ ਵਾਲੇ ਸੀ, ਉਹ ਸਾਰੇ ਕੰਮਾਂ ਦੇ ਵਿੱਚ ਅਸੀਂ ਲੱਗ ਗਏ।
ਹੂੰ ਜੀ, ਹੂੰ ਹੂੰ ਜੀ, ਹੂੰ
ਵੀ ਇਹ ਛੋਟਾ ਕੰਮ ਹੈ ਬਾਈ ਜੀ, ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੋਂ ਸ਼ੁਰੂ ਹੁੰਦਾ ਹੈ? ਮੈਂ ਕਹਿੰਦਾ ਵੀ ਤੁਸੀਂ ਹੈਰਾਨ ਹੋ ਜਾਓਗੇ, ਰੋਪੜ ਤੋਂ ਲੈ ਕੇ ਬਰਬਾਦੀ ਕਰਦਾ ਜਾਂਦਾ ਫਿਰ ਅੱਗੇ।
ਬਿਲਕੁਲ।
ਸੋ ਇਸ ਕਰਕੇ ਸੋਹਣੇ ਪ੍ਰਬੰਧ ਹੋਣੇ ਚਾਹੀਦੇ ਨੇ, ਜਿਹਦੇ ਕਰਕੇ ਵੈਸੇ ਕਿੰਨਾ ਸੋਹਣਾ ਲੱਗਦਾ ਹੈ, ਠੀਕ ਹੈ, ਦਰਿਆ ਪਾਣੀਆਂ ਨਾਲ ਹੀ ਸੋਹਣੇ ਲੱਗਦੇ, ਖਾਲੀ ਦਰਿਆ ਚੰਗੇ ਨਹੀਂ ਲੱਗਦੇ, ਉੱਤੋਂ ਦੀ ਪੁਲ ਦੇ ਲੰਘੋ ਤੇ ਹੇਠਾਂ ਪਾਣੀ ਨਾ ਹੋਵੇ, ਹੈਨਾ?
ਹੂੰ ਹੂੰ ਹੂੰ
ਪਰ ਇਹ ਆ ਵੀ ਇਹਨੂੰ ਥੋੜਾ ਜਿਹਾ ਮੈਨੇਜ ਕਰਨਾ ਪੈਣਾ, ਤੇ ਜਾਂ ਫਿਰ ਇਹਦੇ ਨਾਲ ਬਿੱਲ ਜੇ ਮੈਨੇਜ ਤਾਂ ਕਰਨਾ ਪੈਣਾ ਕਿਉਂਕਿ ਆਪਾਂ ਇਹਨਾਂ ਨਾਲ ਛੇੜਛਾੜ ਕੀਤੀ, ਜਾਂ ਛੇੜਛਾੜ ਬੰਦ ਕਰ ਦਿਓ, ਕੁਦਰਤ ਆਪਣੇ ਆਪ ਹੀ ਮੈਨੇਜ ਕਰ ਲੈਂਦੀ ਹੈ।
ਹੂੰ ਹੂੰ
ਪਾਣੀ ਦਾ ਪ੍ਰਵਾਹ ਜਿਹੜਾ ਕਿਸੇ ਨਾ ਕਿਸੇ ਪਾਸੇ ਨਿਕਲ ਜਾਣਾ, ਉਹ ਕੁਦਰਤ ਨੇ ਆਪਣਾ ਸਿਸਟਮ ਲੀਕਾਂ ਆਪ ਹੀ ਬਣਾਈਆਂ ਨੇ, ਉਹ ਤੁਹਾਨੂੰ ਲੀਕਾਂ ਨਹੀਂ ਬਣਾਉਣੀਆਂ ਪੈਣੀਆਂ।
ਜੀ, ਹੂੰ ਹੂੰ
ਇਸ ਕਰਕੇ ਜਾਂ ਤੇ ਉਹਨੂੰ ਉਹਦੇ ਤੇ ਰਹਿਣ ਦਿਓ, ਤੇ ਜੇ ਤੁਸੀਂ ਡੈਮ ਬਣਾਉਂਦੇ ਹੋ ਤਾਂ ਫਿਰ ਇਹਨਾਂ ਨੂੰ ਮੈਨੇਜ ਵੀ ਕਰੋ ਵੀ ਪਾਣੀ ਗਾਹਾਂ ਕਿੱਥੇ ਜਾਣਾ।
ਹੂੰ ਬਿਲਕੁਲ ਜੀ, ਦਰਿਆ ਨੂੰ ਦਰਿਆ ਦਾ ਮਾਲਕ ਬਣਾਓ। ਬੜੇ ਥੋੜੇ ਸਮੇਂ ਦੇ ਵਿੱਚ ਵੀਰ ਜੀ ਨੇ ਬੜੀਆਂ ਵਧੇਰੇ ਜਾਣਕਾਰੀਆਂ ਦਿੱਤੀਆਂ ਵੀ ਦਰਿਆ ਲਾਵਾਰਸ ਸੀ, ਇਹ ਸ਼ਬਦ ਜਿਹੜਾ ਬੜਾ ਕਹਿਣ ਤੇ ਸੁਣਨ ਤੋਂ ਓਪਰਾ ਲੱਗ ਰਿਹਾ, ਪਰ ਸਰਕਾਰਾਂ ਨੂੰ ਪਿਛਲੇ ਵਾਰ ਵੀ ਵੀਰ ਜੀ ਨੇ ਬੇਨਤੀ ਕੀਤੀ ਸੀ, ਹੋਰ ਵੀ ਵੱਡੇ ਵੱਡੇ ਚੈਨਲਾਂ ਤੇ ਗੱਲ ਚੱਲੀ ਸੀ ਵੀ ਦਰਿਆ ਦੀ ਮਾਲਕੀ ਕਿੱਥੇ ਆ, ਤੇ ਕਿਸੇ ਨੂੰ ਅਜੇ ਤਾਈਂ ਪਤਾ ਨਹੀਂ ਦਰਿਆ ਦੀ ਮਾਲਕੀ ਕਿੱਥੇ ਆ। ਸੋ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਆਹ ਜ਼ਮੀਨ ਨੂੰ ਦਰਿਆ ਦਾ ਮਾਲਕ ਬਣਾਇਆ ਜਾਵੇ। ਜਿਵੇਂ ਆਹ ਜ਼ਮੀਨ ਜਿੱਥੇ ਅਸੀਂ ਪੁਲ ਤੇ ਖੜੇ ਆ, ਇਹ ਸਰਕਾਰ ਨੇ ਜ਼ਮੀਨ ਪੈਸੇ ਦੇ ਕੇ ਬੈ ਮੁੱਲ ਖਰੀਦੀ ਏ। ਅਸੀਂ ਚਾਹੁੰਦੇ ਵੀ ਆਹ ਵੀ ਮੁੱਲ ਖਰੀਦ ਕੇ ਜ਼ਿਮੀਂਦਾਰਾਂ ਨੂੰ ਬਾਹਰ ਕੀਤਾ ਜਾਏ। ਉਹ ਜੋ ਬਾਹਰ ਦਾ ਰੇਟ ਹੈ, ਮੈਂ ਕਹਿੰਦਾ ਵੀ ਉਹ ਰੇਟ ਦੇ ਕੇ ਉਹਨਾਂ ਨੂੰ ਦਰਿਆ ਤੋਂ ਬਾਹਰ ਕੀਤਾ ਜਾਏ ਔਰ ਦਰਿਆ ਆਪਣੇ ਵਹਿਣ ਦੇ ਵਿੱਚ ਵਹਿੰਦਾ ਰਹੇ, ਕੋਈ ਇਤਰਾਜ਼ ਨਹੀਂ। ਸੋ ਇਹ ਪਾਣੀਆਂ ਦੇ ਮੁੱਦੇ ਸਾਲ ਭਰ ਅਸੀਂ ਰੋਲਾ ਪਾਉਂਦੇ ਹਾਂ ਚੈਨਲਾਂ ਤੇ, ਹਰੇਕ ਪੋਲੀਟੀਕਲ ਵਿਰੋਧੀ ਧਿਰ ਸਾਰੇ ਰੋਲਾ ਪਾਉਂਦੇ ਨੇ, ਪਰ ਹੜ੍ਹਾਂ ਦਾ ਪਾਣੀ ਕੋਈ ਲੈਣ ਨੂੰ ਤਿਆਰ ਨਹੀਂ। ਜੇ ਅੱਜ ਗੱਲ ਕਰੀਏ ਰਾਜਸਥਾਨ ਨੂੰ, ਤੁਸੀਂ ਹੜ੍ਹਾਂ ਦਾ ਪਾਣੀ ਲੈ ਲਓ, ਕਹਿੰਦੇ ਨਹੀਂ। ਅੱਜ ਜੇ ਹਰਿਆਣੇ ਨੂੰ ਕਹੀਏ, ਕਹਿੰਦੇ ਹੜ੍ਹਾਂ ਦਾ ਪਾਣੀ, ਹੜ੍ਹਾਂ ਦਾ ਪਾਣੀ ਕੇਵਲ ਪੰਜਾਬ ਵਾਸਤੇ ਆ। ਔਰ ਜਿਹੜੀ ਧਰਤੀ ਤੇ ਦਰਿਆ ਵਹਿੰਦਾ, ਜਿਹੜੀ ਧਰਤੀ ਹੜ੍ਹਾਂ ਦੀ ਮਾਰ ਝੱਲਦੀ ਏ, ਉਹ ਦਰਿਆ ਦੀ ਅਸਲੀ ਮਾਲਕ ਹੁੰਦੀ ਏ। ਨਾ ਹੀ ਸਾਨੂੰ ਮਾਲਕ ਬਣਾਇਆ ਗਿਆ, ਪਾਣੀ ਦੇ ਵੀ ਮਾਲਕ ਨਹੀਂ ਅਸੀਂ। ਪਾਣੀ ਵੀ ਸਾਡਾ, ਮਖੂ ਸਾਹਿਬ ਆਖਰੀ ਸਵਾਲ, ਪਾਣੀ ਵੀ ਸਾਡਾ ਜਿਹੜਾ ਬਾਰਾਂ ਮਹੀਨੇ ਜਿਹੜਾ ਦਰਿਆਵਾਂ 'ਚ ਵਹਿੰਦਾ, ਜਿਹਨੂੰ ਸਰਤਾਜ ਨੇ ਕਿਹਾ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਉਹਦੇ 'ਚੋਂ ਅਸੀਂ ਚੁਲੀ ਨਹੀਂ ਭਰ ਸਕਦੇ।
ਬਿਲਕੁਲ। ਹੂੰ ਬਿਲਕੁਲ। ਹੂੰ
ਪਰ ਆ ਹੁਣ ਨਹਿਰਾਂ ਬੰਦ ਕਰਤੀਆਂ ਵੀ ਉਹ ਗੰਦਾ ਪਾਣੀ ਉਧਰ ਨਾ ਜਾਏ। ਅੱਗੇ ਪਿੱਛੇ ਰਾਜਸਥਾਨ ਇੰਨਾ ਵੀ ਪਾਣੀ ਘੱਟ ਆ ਜੇ, ਤੇ ਪਿਛਲੇ ਦਿਨਾਂ 'ਚ ਰਾਜਸਥਾਨ ਦਾ ਮੁੱਖ ਮੰਤਰੀ ਇਹ ਦੌਰਾ ਕਰਕੇ ਗਿਆ।
ਬਿਲਕੁਲ।
ਇੱਥੇ ਕੀ ਕਹਿਣਾ ਚਾਹੁੰਦੇ, ਅੱਜ ਹੜ੍ਹਾਂ ਦਾ ਪਾਣੀ ਕਿਉਂ ਨਹੀਂ ਲੈਣ ਨੂੰ ਤਿਆਰ ਹੈ?
ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਜੇ ਜਦੋਂ ਸੌਖਾ ਸਮਾਂ ਹੁੰਦਾ ਆ, ਜੇ ਉਦੋਂ ਅਸੀਂ ਪਾਣੀ ਦੇ ਉੱਪਰ ਆਪਣਾ ਹੱਕ ਰੱਖਦੇ ਆ, ਤੇ ਜਦੋਂ ਪਾਣੀ ਪਿੱਛੋਂ ਵੱਧ ਆ ਜਾਂਦਾ ਨਾ, ਉਦੋਂ ਵੀ ਥੋੜਾ ਜਿਹਾ ਜੇਰਾ ਰੱਖੀਏ ਵੀ ਭਾਈ ਜਿਹੜੀ ਬਰਬਾਦੀ ਹੋਈ ਹੈ ਇਸ ਇਲਾਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚੋਂ ਅਸੀਂ ਪਾਣੀ ਲੈਂਦੇ ਆ, ਉਸ ਬਰਬਾਦੀ ਦੇ ਵਿੱਚ ਵੀ ਅਸੀਂ ਆਪਣਾ ਯੋਗਦਾਨ ਪਾਵਾਂਗੇ ਲੋਕਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਜਾਂ ਐਨੀ ਕਿਸੇ ਵੀ ਰੂਪ ਦੇ ਵਿੱਚ, ਤਾਂ ਕਿ ਲੋਕਾਂ ਨੂੰ ਇੰਜ ਲੱਗੇ ਵੀ ਨਹੀਂ ਭਾਈ ਪੀਤੇ ਹੋਏ ਪਾਣੀ ਦਾ ਮੁੱਲ ਮੁੜਦਾ ਪਿਆ।
ਹੂੰ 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 ਜੀ ਜੀ ਹੂੰ
ਪਰ ਇਹ ਜਿਹੜਾ ਪਾਣੀ ਹੈ ਇਕੱਲਾ ਖੇਤਾਂ ਨੂੰ ਨਹੀਂ ਜਾਂਦਾ, ਇਹ ਪਾਣੀ ਉੱਥੇ ਫਟਕੜੀ ਵਿੱਚ ਪਾ ਕੇ ਨਾ ਪੀਂਦੇ ਆ।
ਕੀ ਬਾਤ। ਹੂੰ ਹੂੰ
ਇਹ ਪਾਣੀ ਉੱਥੇ ਬਕਾਇਦਾ ਜਦੋਂ ਜਾਂਦਾ ਨਾ, ਤੇ ਮੈਂ ਰਾਜਸਥਾਨ ਦੇ ਵਿੱਚ ਜਾਂਦਾ ਵਾਂ, ਉਹ ਘੜੇ ਦੇ ਵਿੱਚ ਪਾਣੀ ਪਾ ਕੇ ਵਿੱਚ ਫਟਕੜੀ ਪਾ ਦਿੰਦੇ ਆ।
ਜੀ ਹੂੰ ਅੱਛਾ,
ਫਟਕੜੀ ਜਦੋਂ ਪੈਂਦੀ ਹੈ ਤੇ ਜਿਹੜੀ ਪਾਣੀ ਦੀ ਗਾਰ ਆ, ਮਿੱਟੀ ਆ, ਗੰਦਗੀ, ਉਹ ਸਾਰੀ ਹੇਠਾਂ ਬਹਿ ਜਾਂਦੀ, ਉੱਤੋਂ ਨਿਤਾਰ ਕੇ ਪਾਣੀ ਪੀਂਦੇ ਆ। ਤੇ ਪੀਤੇ ਹੋਏ ਪਾਣੀ ਦਾ ਮੁੱਲ ਤੇ ਫਿਰ ਇੱਥੇ ਆ ਕੇ ਮੁੜਨਾ ਪੈਣਾ, ਇੱਥੇ ਪਤਾ ਲੱਗੇਗਾ, ਨਹੀਂ ਤੇ ਇਸ ਤੋਂ ਬਿਨਾਂ ਗੱਲਾਂ ਹੀ ਹੈ।
ਓਕੇ, ਹਾਂ ਬਿਲਕੁਲ ਜੀ। ਸੋ ਸਰਕਾਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਹ ਲੋਕਾਂ ਤੇ ਮਾੜਾ ਮੋਟਾ ਤਰਸ ਕਰੋ, ਆਏ ਸਾਲੇ ਰੁੜਦੇ ਨੇ। ਇਸ ਵਾਰ ਇੱਕ ਜ਼ਿਮੀਂਦਾਰ ਦੀਆਂ ਮੱਝਾਂ ਸਾਰੀਆਂ ਰੁੜ ਗਈਆਂ, ਉਹਦਾ ਦੁੱਖ ਸੁਣਨ ਵਾਸਤੇ ਕੋਈ ਵੀ ਨਹੀਂ ਆਇਆ। ਸੋ ਇਹ ਪਾਣੀ ਦਾ ਆਪਾਂ ਕੱਲ ਆਜ਼ਾਦੀ ਦਾ ਦਿਹਾੜਾ ਮਨਾਉਣਾ, ਅੱਜ ਪਾਕਿਸਤਾਨ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ, ਪਰ ਆਹ ਜਿਹੜੇ ਲੋਕ ਆਏ ਸਾਲ ਰੁੜਦੇ ਨੇ, ਇਹ ਕਹਿੰਦੇ ਵੀ ਸਾਡੇ ਵਾਸਤੇ ਕਾਹਦੀ ਆਜ਼ਾਦੀ, ਸਾਡੀ ਤੇ ਆਏ ਸਾਲ ਬਰਬਾਦੀ ਹੁੰਦੀ ਏ। ਸੋ ਇਹਦੇ ਵੱਲ ਤਵੱਜੋ ਦੇਣ ਦੀ ਲੋੜ ਏ। ਇਸੇ ਮੁੱਦੇ ਤੇ ਨਵੇਂ ਚਿਹਰੇ ਦੇ ਨਾਲ, ਨਵੀਂ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।